ਅੱਜ ਅੱਜ ਅਸੀਂ ਕੌਲੀ ਜ਼ੋਨ ਤੋਂ, ਸਾਡੀ ਐਸਸੀ ਸੀਟ ਹੈ, ਗਗਨਦੀਪ ਕੌਰ ਜੋ ਕੈਂਡੀਡੇਟ ਨੇ, ਉਹਨਾਂ ਦੇ ਅਸੀਂ ਉਮੀਦਵਾਰ ਨੇ, ਉਹਨਾਂ ਦੇ ਕਾਗਜ਼ ਜਮ੍ਹਾਂ ਕਰਾਉਣ ਆਏ ਸੀ। ਜਦੋਂ ਅਸੀਂ ਕਾਗਜ਼ ਜਮ੍ਹਾਂ ਕਰਾਉਣ ਵਾਸਤੇ ਅੰਦਰ ਜਾ ਰਹੇ ਸੀ ਤਾਂ punjabpolice ਦੇ ਮੁਲਾਜ਼ਮਾਂ ਨੇ ਸਾਡੇ ਤੋਂ ਫਾਈਲ ਲਈ ਵੀ ਇਹਨੂੰ ਚੈੱਕ ਕਰਾ ਲਿਆ ਜਾਵੇ। ਜਦੋਂ ਅਸੀਂ ਉਹਨੂੰ ਚੈੱਕ ਉਹਨੂੰ ਦੇਖਿਆ, ਉਹ ਮੁੰਡਾ ਕੋਈ ਬਾਹਰ ਦਾ ਸੀ, ਅਨਨੋਨ ਬੰਦਾ ਸੀਗਾ। ਪ੍ਰਾਈਵੇਟ ਬੰਦੇ ਜਿਹੜੇ ਗੁੰਡੇ ਲਿਆ ਕੇ ਇਕੱਠੇ ਕੀਤੇ ਹੋਏ ਨੇ, ਸੌ ਬੰਦਾ ਅੰਦਰ ਸੀਗਾ, ਉਹਨਾਂ ਨੂੰ ਫੜਾਤੀ। ਜਦੋਂ ਅਸੀਂ ਉਹਨਾਂ ਤੋਂ ਫਾਈਲ ਦੁਬਾਰਾ ਲੈਣੀ ਚਾਹੀ, ਸਾਡੇ ਹੱਥ ਚੋਂ ਖੋਹ ਕੇ ਚਲੇ ਗਏ ਨੇ। ਇੱਥੇ ਸ਼ਰੇਆਮ ਧੱਕਾ ਹੋ ਰਿਹਾ। ਮਤਲਬ ਜੇ ਇਹਨਾਂ ਦੀ ਇੰਨੀ ਜ਼ਿਆਦਾ ਸਰਕਾਰ ਦੀ ਲੋਕਪ੍ਰਿਯਤਾ ਤਾਂ ਇਲੈਕਸ਼ਨ ਲੜਨ, ਕਿਉਂ ਫਾਈਲਾਂ ਬਾਰ-ਬਾਰ? ਇਹ ਹਰ ਜਿਹੜਾ ਵੀ ਉਮੀਦਵਾਰ ਅੰਦਰ ਆਉਂਦਾ, ਚਾਹੇ ਉਹ ਆਜ਼ਾਦ ਹੈ ਚਾਹੇ ਕਿਸੇ ਦੂਜੀ ਪਾਰਟੀ ਦਾ, ਉਹਦੇ ਹੱਥ ਚੋਂ ਫਾਈਲਾਂ ਖੋਹ ਕੇ ਪਾੜ ਦਿੰਦੇ ਨੇ। ਧੱਕਾ ਚੱਲ ਰਿਹਾ ਸ਼ਰੇਆਮ। ਤੁਸੀਂ ਕੈਂਡੀਡੇਟ ਨੂੰ ਪੁੱਛੋ, ਇਹਨਾਂ ਦੇ ਲੇਡੀਜ਼ ਨੇ, ਇਹਨਾਂ ਦੇ ਵੀ ਗਲ ਪਏ ਨੇ। ਇੱਧਰ ਗੱਲ ਕ- ਇਹਨਾਂ ਦੇ ਇਹ ਵੀ ਤੁਹਾਡੇ ਨਾਲ ਗੱਲ ਕਰਨਗੇ, ਇਹ ਸਾਰੀ ਗੱਲ ਤੁਹਾਨੂੰ ਦੱਸਣਗੇ ਜੋ ਵੀ ਹੋਇਆ ਅੰਦਰ ਜੀ।
ਯਾਰ ਤੂੰ ਸਾਨੂੰ ਨਾ ਸਮਝਾ ਪਲੀਜ਼, ਸ਼ਟ ਅਪ ਯਾਰ, ਸਾਨੂੰ ਨਾ ਸਮਝਾਓ।
ਸਰ, ਅੰਦਰ ਸਾਡਾ ਕੈਂਡੀਡੇਟ ਜਾਊਗਾ,
ਕੈਂਡੀਡੇਟ ਜਾਊਗਾ, ਜੇ ਕੈਂਡੀਡੇਟ ਦੀਆਂ ਫਾਈਲਾਂ ਫਾੜੀਆਂ ਗਈਆਂ ਇਹ ਧਿਆਨ ਰੱਖੋ।
ਨਹੀਂ
ਆਪਣਾ ਧਿਆਨ ਰੱਖਣਾ ਸਾਰੇ।
ਇਹ ਫਾੜੀਆਂ ਤੁਸੀਂ ਫਾਈਲਾਂ, ਇਹਨਾਂ ਨੇ ਪੜਵਾਈਆਂ, ਇਹਨਾਂ ਨੇ ਇਹਨਾਂ ਨੇ ਪੜਵਾਈਆਂ ਨੇ।
ਅੰਦਰੋਂ ਫਾਈਲ ਕਿੱਥੇ ਗਈ ਆ? ਮੇਰੀ ਆ ਆ ਐਸਐਚਓ ਹਾਂਜੀ ਪ੍ਰਿੰਸੀਪਲ ਸਿੰਘ, ਇਹਦੀ ਕਸਟਡੀ ਦੇ ਵਿੱਚ ਅਸੀਂ ਬੰਦੇ ਅੰਦਰ ਭੇਜਣ ਲੱਗੇ ਆ। ਇਹ ਪਹਿਲਾਂ ਤਾਂ ਗੁੰਡੇ ਅੰਦਰ ਵੜ ਕੇ ਫਾਈਲਾਂ ਫੜਵਾ ਰਹੇ ਨੇ। ਇਹਦੀ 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 ਕਸਟਡੀ ਇਹਦੀ ਕਸਟਡੀ 'ਚ ਭੇਜਣ ਲੱਗੇ
ਇੱਥੇ ਹੀ ਸੌ ਬੰਦਾ ਉਰੇ ਇਕੱਠਾ ਹੋ ਕੇ ਫੜੀ ਗੁੰਡੇ ਨੇ ਜੀ, ਗੁੰਡੇ ਨੇ ਸਰ, ਗੁੰਡੇ ਹੱਦ ਹੋ ਗਈ ਯਾਰ।
ਪਾੜੀਆਂ ਯਾਰ, ਫਾਈਲਾਂ ਪਾੜੀਆਂ, ਫਾਈਲਾਂ ਪਾੜੀਆਂ ਨਹੀਂ।
ਮੈਂ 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 ਸਟੇਟ ਇਲੈਕਸ਼ਨ ਮੈਂ ਸਟੇਟ ਮੈਂ ਸਟੇਟ ਇਲੈਕਸ਼ਨ
ਰਿਕਾਰਡਿੰਗ ਦਿਖਾ ਦਾ, ਰਿਕਾਰਡਿੰਗ ਦਿਖਾ ਦਿੰਨਾ। ਸੌ ਬੰਦਾ ਉਰੇ ਫਾਈਲਾਂ ਪਾੜਦਾ।
ਸਰ ਭੇਜੋ ਜੀ, ਭੇਜੋ ਸਰ, ਸਰ ਭੇਜੋ, ਸਰ ਭੇਜੋ ਜੀ, ਸਰ ਭੇਜੋ, ਭੇਜੋ ਜੀ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ। ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦਾ, ਮੈਂ ਸਟੇਟ ਇਲੈਕਸ਼ਨ ਕਮਿਸ਼ਨ ਤੇ ਮਾਨਯੋਗ ਹਾਈ ਕੋਰਟ ਨੂੰ ਕਹਿਣਾ ਚਾਹੁੰਦਾ ਵੀ ਬੰਦੇ ਦੇਖ ਲਓ।
ਹਾਂ, ਭੇਜੋ।
ਆਹ ਪ੍ਰਿਤਪਾਲ ਸਿੰਘ ਐਸਐਚਓ, ਤੁਹਾਡਾ ਕੀ ਨਾਮ ਜੀ?
ਮੇਰਾ ਹਰਮਿੰਦਰ ਸਿੰਘ ਜੀ,
ਹਰਮਿੰਦਰ ਸਿੰਘ। ਇਹ ਦੋ ਬੰਦੇ ਇੱਥੇ ਡਿਊਟੀ ਦੇ ਨੇ, ਦੋ ਬੰਦੇ।
ਭੇਜੋ ਜੀ।
ਸੂ ਮੋਟੋ ਸੂ ਮੋਟੋ ਨੋਟਿਸ ਮੇਰੀ ਫੜੀ ਹੈ।
ਇਹਨਾਂ ਨੇ ਆਪਣੇ ਸਾਹਮਣੇ ਫਾਈਲਾਂ ਪੜਵਾਈਆਂ। ਆਹ ਬੰਦੇ ਖੜੇ ਜਿੰਦਾ ਦੀ ਇਹਦੀ ਫਾਈਲ ਪਾੜੀ, ਇਹਦੀ ਇਹਨਾਂ ਦੀ ਪਾੜੀ, ਸਾਡੀ ਪਾੜੀ ਫਾਈਲ ਇਹਦੀ ਫਾਈਲ ਪਾੜੀ, ਇੱਥੇ ਪਾੜੀ ਅੰਦਰ।
ਸਾਡੀ ਪਾੜੀ ਹੈ ਜੀ, ਮੈਂ ਖੜਾ ਸੀ ਉਰੇ, ਮੇਰੇ ਕੋਲ ਫੜੀ ਹੈ, ਮੇਰੇ ਕੋਲ ਫੜੀ ਹੈ, ਮੇਰੇ ਕੋਲ ਫੜੀ ਹੈ। ਬਾਕੀ ਮੁਲਾਜ਼ਮ ਡੰਡੇ ਮਾਰ ਕੇ ਇਹਨਾਂ ਨੂੰ ਪੁੱਛੋ।
ਆਪ ਆਪ ਹੋ ਕੇ ਪਾੜੀ।
ਆ ਆ ਬੀਬੀ ਦੀ ਫਾਈਲ।
ਕਮੇਟੀ ਦਫ਼ਤਰ ਹੈ।
ਹਾਂਜੀ, ਅੱਜ ਫਾਰਮ ਭਰਨ ਆਏ ਹੋ ਸਨੌਰ ਦੇ ਵਿੱਚ, ਕੈਂਡੀਡੇਟ ਕੀ ਕਹਿਣਾ ਚਾਹੁੰਦੇ?
ਮੇਨ ਰੋਡ ਤੇ ਪਤਾ ਲੱਗ ਜੂ ਤੁਹਾਨੂੰ, ਰੌਣਕਾਂ ਲੱਗੀਆਂ।
ਦੇਖੋ, ਫਾਰਮ ਕਿਵੇਂ ਭਰੇ ਗਏ ਤਾਂ ਹਰਮਨ ਜੀ, ਮੇਰੀ ਜਗ੍ਹਾ ਤੇ ਤੁਸੀਂ ਸਾਰੇ ਜਾਣਦੇ ਹੋ ਤੇ ਤੁਸੀਂ ਦੇਖਿਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਯਾਰ ਬੀਬੀਆਂ ਦੇ ਹੱਥਾਂ ਚੋਂ ਫਾਈਲਾਂ ਫੜ ਕੇ ਖੋਹੀਆਂ ਗਈਆਂ। ਮੈਂ ਹਮੇਸ਼ਾ ਕਹਿੰਦਾ ਵੀ ਇਹ ਚੋਣਾਂ ਨੂੰ ਨਾ ਇੱਥੋਂ ਸਾਡੀ ਲੀਡਰਸ਼ਿਪ ਨਿਕਲਣੀ ਆ, ਇੱਥੋਂ ਸਾਡੀ ਸੁਸਾਇਟੀ ਨੂੰ, ਸਾਡੇ ਪੋਲੀਟੀਕਲ ਸਿਸਟਮ ਨੂੰ ਲੀਡਰਸ਼ਿਪ ਮਿਲਣੀ ਆ। ਅੱਜ ਪੰਜਾਬ ਦੇ ਵਿੱਚ ਲੀਡਰਸ਼ਿਪ ਕ੍ਰਾਈਸਿਸ ਆ। ਵਿਦਿਆਰਥੀ ਚੋਣਾਂ ਬੰਦ ਹੋਈਆਂ ਵੀਆਂ ਤੇ ਜਿਹੜੀਆਂ ਇਹ ਚੋਣਾਂ ਸਿਆਸੀ ਗਲਬੇ ਥੱਲੇ ਆ ਯਾਰ ਸਾਰੀਆਂ। ਇੱਥੇ ਜਾਂ ਤਾਂ ਜੀ ਹਜ਼ੂਰੀਆਂ ਨੂੰ ਸਿਲੈਕਟ ਕਰਦੀਆਂ ਸਰਕਾਰਾਂ ਵੀ ਕਿਹਨਾਂ ਨੂੰ ਬਣਾਉਣਾ, ਇਸ ਢੰਗ ਨਾਲ ਬਣਾਉਂਦੀਆਂ, ਤੇ ਚੋਣਾਂ 'ਚ ਸਿਆਸੀ ਦਖਲਅੰਦਾਜ਼ੀ ਵੈਸੇ ਹੀ ਬੰਦ ਹੋਣੀ ਚਾਹੀਦੀ ਹੈ। ਇਹ ਵੀ ਸੀ ਚਾਹੇ ਕੋਈ ਹੋਵੇ, ਕਿਸੇ ਪਾਰਟੀ ਨੂੰ ਵੀ ਇਹਨਾਂ ਚੋਣਾਂ 'ਚ ਸਿਆਸੀ ਦਖਲਅੰਦਾਜ਼ੀ ਕਰਨੀ ਨਹੀਂ ਚਾਹੀਦੀ, ਸਿੰਬਲ ਅਲਾਟ ਹੀ ਨਹੀਂ ਹੋਣੇ ਚਾਹੀਦੇ। ਲੋਕਾਂ ਨੂੰ ਲੜਨ ਦਿਓ ਯਾਰ, ਇਹ ਚੋਣਾਂ ਤਾਂ ਲੋਕਾਂ ਵਾਸਤੇ ਛੱਡ ਦਿਓ। ਤੁਸੀਂ ਦੇਸ਼ ਦੇ ਰਾਸ਼ਟਰਪਤੀ ਤੋਂ ਲੈ ਕੇ ਐਮਐਲਏ ਤੱਕ ਦੀਆਂ ਚੋਣਾਂ ਲੜਦੇ ਹੋ, ਇਹ ਐਮਸੀ ਦੀਆਂ ਚੋਣਾਂ, ਪੰਚਾਇਤੀ ਚੋਣਾਂ, ਇਹ ਲੋਕਾਂ ਨੂੰ ਲੜਨ ਦਿਓ, ਮੇਰੀ ਬੇਨਤੀ ਆ। ਤੇ ਇਸ ਤਰੀਕੇ ਦਾ ਮਾਹੌਲ ਇਹ ਤਾਂ ਬੇਹੱਦ ਦੁਖਦਾਈ ਆ, ਬੇਹੱਦ ਦੁਖਦਾਈ ਆ। ਮੈਂ ਸਮਝਦਾ ਕਿ ਆਪਾਂ ਜਿਹੜਾ ਇਹ ਆਮ ਜਿਹੜੀ ਸਾਡੀ ਆਉਣ ਵਾਲੀ ਪਨੀਰੀ ਆ, ਉਹਨੂੰ ਸੁਨੇਹਾ ਕੀ ਦੇ ਰਹੇ ਆ। ਸੋ ਆਇਆ, ਮੇਰੇ ਆਉਣ ਤੋਂ ਪਹਿਲਾਂ ਸਾਡੇ ਤਿੰਨ ਉਮੀਦਵਾਰਾਂ ਦੀਆਂ ਫਾਈਲਾਂ ਫਾੜ ਦਿੱਤੀਆਂ ਗਈਆਂ ਸੀ। ਮੈਨੂੰ ਪਤਾ ਲੱਗਿਆ ਵੀ ਕਾਂਗਰਸ ਵਾਲੇ ਤਾਂ ਕਾਫੀ ਦੀਆਂ ਫਾੜਤੀਆਂ, ਪਰ ਹੁਣ ਆ ਕੇ ਮੈਂ ਐਂਟਰ ਕਰਵਾਏ ਨੇ, ਬੜੇ ਔਖੇ ਐਂਟਰ ਹੋਏ ਨੇ ਅੰਦਰ। ਪਰ ਹੁਣ ਚੋਣਾਂ ਕਿਵੇਂ ਹੋਣਗੀਆਂ ਅੱਗੇ ਦੇਖਾਂਗੇ, ਕਾਗਜ਼ ਰੱਖਦੇ ਜਾਂ ਨਹੀਂ ਰੱਖਦੇ ਅੱਗੇ ਦੇਖਾਂਗੇ। ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਲ ਕੀਤੀ ਆ। ਪਰ ਮੈਂ ਸਾਰੀਆਂ ਪਾਰਟੀਆਂ ਨੂੰ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਆਗੂ ਆ, ਅਸੀਂ ਪੋਲੀਟੀਕਲ ਆਗੂ ਆ, ਅਸੀਂ ਰਾਜਨੀਤਿਕ ਆਗੂ ਆ, ਉਹ ਐਡੇ ਵੱਡੇ ਵੱਡੇ ਭਾਸ਼ਣ ਸਟੇਜਾਂ ਤੇ ਚੜ੍ਹ ਕੇ ਦਿੰਦੇ ਨੇ, ਯਾਰ ਇਦਾਂ ਦਾ ਨਾ ਕਰੋ। ਸਾਡੇ ਵੱਲ ਲੋਕ ਦੇਖਦੇ ਨੇ, ਕਿਸੇ ਪਾਰਟੀ 'ਚ ਹੋਵੇ ਸਾਡੇ ਵੱਲ ਲੋਕ ਦੇਖਦੇ ਨੇ, ਕੋਈ ਸਾਡੇ ਤੋਂ ਤਵੱਕੋ ਕਰਦੇ ਨੇ, ਕੋਈ ਸਾਡੇ ਤੋਂ ਸੁਨੇਹਾ ਲੈਣਾ ਚਾਹੁੰਦੇ ਨੇ। ਇਹੋ ਜਿਹਾ ਸੁਨੇਹਾ ਦੇ ਕੇ ਅਸੀਂ ਕਿਹੋ ਜਿਹੀ ਸੁਸਾਇਟੀ ਦੀ ਸਿਰਜਣਾ ਕਰਾਂਗੇ? ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਰਲ ਕੇ ਮਿਲ ਕੇ ਇੱਕ ਜ਼ਰੂਰ ਹੀਲਾ ਕਰੀਏ ਸਾਡੀ ਸੁਸਾਇਟੀ ਨੂੰ ਨਵੀਂ ਲੀਡਰਸ਼ਿਪ ਦੇਣ ਵਾਸਤੇ ਕਿ ਅਸੀਂ ਇਹਨਾਂ ਚੋਣਾਂ ਨੂੰ ਰਾਜਨੀਤਿਕ ਦਖਲਅੰਦਾਜ਼ੀ ਤੋਂ ਪਰਾਂ ਕਰੀਏ। ਤੇ ਮੈਂ ਕਿਸੇ ਪਾਰਟੀ ਦੇ ਅਸੀਂ ਕੋਈ ਉਮੀਦਵਾਰ ਨਹੀਂ ਖੜਾ ਕੀਤਾ ਆਪਣਾ ਕੋਈ ਵੀ, ਕਿਉਂਕਿ ਮੈਂ ਰਾਜਸੀ ਦਖਲਅੰਦਾਜ਼ੀ ਚਾਹੁੰਦਾ ਹੀ ਨਹੀਂ। ਪਰ ਜਿਹੜੇ ਚੰਗੇ ਉਮੀਦਵਾਰ ਹੋਣਗੇ, ਜਿਹੜੇ ਕਿਸੇ, ਪਹਿਲੀ ਗੱਲ ਤਾਂ ਮੇਰੀ ਕੋਸ਼ਿਸ਼ ਹੋਊਗੀ ਵੀ ਆਜ਼ਾਦ ਉਮੀਦਵਾਰਾਂ ਨੂੰ ਅਸੀਂ ਸਮਰਥਨ ਦਈਏ, ਆਜ਼ਾਦ ਉਮੀਦਵਾਰਾਂ ਨੂੰ। ਉਹ ਇਸ ਲਈ ਮੈਂ ਕਹਿ ਰਿਹਾ ਵੀ ਆਜ਼ਾਦ ਉਮੀਦਵਾਰਾਂ ਨੂੰ, ਕਿਉਂਕਿ ਵੀ ਆਜ਼ਾਦ ਉਮੀਦਵਾਰ ਇੱਕ ਸੁਨੇਹਾ ਦੇਣਗੇ ਸਿਆਸੀ ਪਾਰਟੀਆਂ ਦੀ ਦਖਲਅੰਦਾਜ਼ੀ ਇਹਨਾਂ ਚੋਣਾਂ ਦੇ ਵਿੱਚ ਰੋਕਣ ਵਾਸਤੇ। ਇਸ ਲਈ ਅਸੀਂ ਇਹ ਬੜੇ ਸਿੱਧੇ ਰੂਪ ਵਿੱਚ ਕਿਹਾ ਵੀ ਜਿੰਨੇ ਆਜ਼ਾਦ ਉਮੀਦਵਾਰ ਹੋਣਗੇ ਉਹਨਾਂ ਨੂੰ ਅਸੀਂ ਸਮਰਥਨ ਦੇਵਾਂਗੇ, ਤੇ ਜਿਹੜੇ ਕੋਈ ਚੰਗੇ ਅਕਸ ਵਾਲੇ ਜਿੱਥੇ ਆਜ਼ਾਦ ਨਹੀਂ ਵੀ ਹੋਊਗਾ ਉੱਥੇ ਹੋ ਸਕਦਾ ਅਸੀਂ ਨੋਟਾ ਦਾ ਬਟਨ ਦੱਬੀਏ।
ਹਨੂੰਮਾਨ ਸਾਹਿਬ, ਅੱਜ ਚੋਣ ਤੇ ਇਲੈਕਸ਼ਨ ਇਲੈਕਸ਼ਨ ਨੂੰ ਲੈ ਕੇ ਅੱਜ ਸਨੌਰ ਆਏ ਹੋ, ਕੀ ਉਹ ਹੈਗਾ?
ਇੱਥੇ ਸਵੇਰੇ ਗਿਆਰਾਂ ਵਜੇ ਨੋਮੀਨੇਸ਼ਨ ਸਟਾਰਟ ਹੋਈਆਂ ਨੇ। ਸਾਡੇ ਬੰਦੇ ਗਿਆਰਾਂ ਵਜੇ ਇੱਥੇ ਫਾਰਮ ਭਰਨ ਆਏ ਨੇ। ਇੱਥੋਂ ਕਲੀਅਰ ਕਰਕੇ ਸਾਰਾ ਪਿੱਛੋਂ ਬੈਰੀਕੇਡਸ ਤੋਂ ਅੱਗੇ ਆ ਕੇ ਜਿਸ ਜਗ੍ਹਾ ਤੇ ਨੋਮੀਨੇਸ਼ਨਸ ਫਾਈਲ ਕੀਤੀਆਂ ਜਾ ਰਹੀਆਂ ਨੇ, ਉੱਥੇ ਬੰਦਿਆਂ ਨੂੰ ਘੰਟਾ ਘੰਟਾ ਬਿਠਾ ਕੇ ਉਸ ਤੋਂ ਬਾਅਦ ਉਹਨਾਂ ਦੀਆਂ ਫਾਈਲਾਂ ਖੋਹ ਕੇ ਫਾੜ ਦਿੱਤੀਆਂ ਗਈਆਂ। ਮੇਰੇ ਅੱਠ ਕੈਂਡੀਡੇਟਾਂ ਦੀਆਂ ਫਾਈਲਾਂ ਇੱਥੇ ਆ ਕੇ ਅੰਦਰ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਅੰਦਰ ਫਾੜੀਆਂ ਗਈਆਂ। ਪੁਲਿਸ ਇੱਕ ਬਿਲਕੁਲ ਇੱਕ ਮਿਊਟ ਸਪੈਕਟੇਟਰ ਨੇ, ਵਰਦੀਆਂ ਪਾਈਆਂ ਨੇ, ਲੇਕਿਨ ਉਹ ਕਹਿੰਦੇ ਸਾਨੂੰ ਐਸਐਸਪੀ ਸਾਹਿਬ ਦਾ ਹੁਕਮ ਹੈ ਕਿ ਫਾਈਲਾਂ ਪਾੜੋ ਔਰ ਪਹਿਲਾਂ ਇਹਨਾਂ ਨੂੰ ਘਰਾਂ 'ਚ ਸਵੇਰੇ ਜਾ ਕੇ ਦੱਬੋ, ਫਿਰ ਜੇ ਰਾਹ 'ਚ ਰੋਕੋ, ਫਿਰ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਤੋਂ ਫਾਈਲਾਂ ਖੋਲੋ। ਇੱਥੇ ਦੋ ਸੌ ਬੰਦਾ ਜਿਹੜਾ ਸਾਡੇ ਹਲਕੇ ਨਾਲ ਤਲਕ ਨਹੀਂ ਹੈ, ਦੋ ਸੌ ਬੰਦਾ ਉਹ ਖੜਾ ਹੈ ਜਿਹੜਾ ਬਾਹਰੋਂ ਆਇਆ ਹੋਇਆ, ਜਿਹੜਾ ਸਾਡੇ ਸਨੌਰ ਦੇ ਹਲਕੇ ਨਾਲ ਜਿਹਦਾ ਕੋਈ ਤਲਕ ਨਹੀਂ। ਉਹ ਸਾਡੀਆਂ ਲੇਡੀਜ਼ ਦੇ ਉਹ ਫਾਈਲਾਂ ਖੋਹੀਆਂ, ਲੇਡੀ ਪੁਲਿਸ ਕੋਲ ਖੜੀ ਹੈ।
ਲੇਡੀ ਪੁਲਿਸ ਦੇ ਹੋਣ ਦੇ ਬਾਵਜੂਦ ਸਾਡੀਆਂ ਲੇਡੀਜ਼ ਤੋਂ ਉਹਨਾਂ ਨੇ ਫਾਈਲਾਂ ਖੋਹ ਕੇ ਔਰ ਫਾੜੀਆਂ ਨੇ। ਇਹ ਕੰਮ ਪਹਿਲਾਂ ਵੀ ਇੱਥੇ ਮਿਊਨਿਸਪਲ ਕਮੇਟੀ ਦੀ ਚੋਣ ਵੇਲੇ ਹੋਇਆ, ਉਸ ਤੋਂ ਪਹਿਲਾਂ ਪੰਚਾਇਤਾਂ ਦੀਆਂ ਚੋਣ ਵੇਲੇ ਹੋਇਆ, ਉਸ ਤੋਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੇਲੇ ਵੀ ਹੋਇਆ। ਉਹੀ ਚੀਜ਼ ਅੱਜ ਇੱਥੇ ਦੁਬਾਰਾ ਕੀਤੀ ਜਾ ਰਹੀ ਹੈ। ਜੋ ਮਨੀਸ਼ ਸਿਸੋਡੀਆ ਨਕਾਰਿਆ ਹੋਇਆ delhi ਦਾ ਲੀਡਰ ਇੱਥੇ ਆ ਕੇ ਕਹਿੰਦਾ ਸੀ, ਉਹੀ ਐਸਐਸਪੀ ਨੇ ਅੱਜ ਆਰਡਰ ਕਰਕੇ ਕਿ ਇਹਨਾਂ ਨੂੰ ਫਾਈਲਾਂ ਖੋਹ ਔਰ ਮੈਂ ਜੇ ਸ਼ਿਕਾਇਤ ਵੀ ਆਈ ਤੇ ਮੈਂ ਤੁਹਾਨੂੰ ਬਚਾਊਂਗਾ ਪੁਲਿਸ ਅਫਸਰਾਂ ਨੂੰ। ਉਹਨੇ ਅੱਜ ਸਿੱਧੀ ਹਦਾਇਤ ਕੀਤੀ ਹੈ, ਜਿਹੜਾ ਇਸ ਟਾਈਮ ਟੀਵੀ ਚੈਨਲਾਂ ਤੇ ਉਹਦੀ ਹਦਾਇਤ ਚੱਲ ਰਹੀ ਹੈ। ਸੋ ਇਹ ਡੈਮੋਕ੍ਰੇਸੀ ਦਾ ਪੰਜਾਬ ਵਿੱਚ ਹਾਲ ਹੈ। ਇਹ ਜਿਹੜੇ ਬਾਨਵੇਂ ਚੁਣੇ ਗਏ ਲੋਕਾਂ ਨੇ ਐਡੀ ਵੱਡੀ ਗਲਤੀ ਕੀਤੀ ਹੈ। ਇਹ ਬਾਨਵੇਂ ਚੁਣਨ ਵਾਸਤੇ, ਇਹ ਸਰਕਾਰ ਲਿਆਉਣ ਵਾਸਤੇ ਲੋਕ ਚਾਹੇ ਅੱਜ ਆਪਣੀਆਂ ਉਹ ਉਂਗਲਾਂ ਜਿਨ੍ਹਾਂ ਨਾਲ ਮਸ਼ੀਨਾਂ ਤੇ ਬਟਨ ਦੱਬ ਕੇ ਚੁਣੇ ਸੀ, ਉਹ ਉਂਗਲਾਂ ਵੱਢਣ ਨੂੰ ਵੀ ਲੋਕ ਅੱਜ ਮਜਬੂਰ ਹੋ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਸਾਡੀ ਸਾਰੀ ਡੈਮੋਕ੍ਰੇਸੀ ਪੰਜਾਬ ਦੀ, ਸਾਰਾ ਸਾਰਾ ਭਾਈਚਾਰਾ ਪੰਜਾਬ ਦਾ ਇਹਨਾਂ ਨੇ ਆ ਕੇ ਇੱਥੇ ਖਰਾਬ ਕੀਤਾ ਅਨਪੜ੍ਹ ਟੋਲੇ ਨੇ।
ਹੁਣ ਅਗਲਾ ਤੁਹਾਡੀ ਰਣਨੀਤੀ ਕੀ ਹੋਵੇਗੀ? ਅੱਜ ਜਿਵੇਂ ਤੁਸੀਂ ਕਹਿ ਰਹੇ ਇਲਜ਼ਾਮ ਲਾਏ ਜਾ ਰਹੇ ਕਿ ਅਸੀਂ ਕਾਗਜ਼ ਫਾੜੇ ਆ, ਫਾਰਮ ਪਾੜੇ ਆ, ਕੀ ਕਹਿਣਾ ਚਾਹੁੰਦੇ?
ਇਹਦੀ ਸਾਰੀ ਵੀਡੀਓਗ੍ਰਾਫੀ ਹੈ, ਅਸੀਂ ਸਾਰੀਆਂ ਰਿਕਾਰਡਿੰਗਸ ਕੀਤੀਆਂ ਨੇ ਜਿਹੜੇ ਕਾਗਜ਼ ਖੋਹ ਕੇ ਕੀਤੇ। ਅਸੀਂ ਇਲੈਕਸ਼ਨ, ਅਸੀਂ ਤਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਅਸੀਂ ਆਪਣੇ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ। ਅਸੀਂ ਤਾਂ ਆਪਣਾ ਪੰਜਾਬ ਦੀ ਇਲੈਕਸ਼ਨ ਕਮਿਸ਼ਨ ਹੈ ਔਰ ਲੇਕਿਨ ਜੋ ਇਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਉਹ ਤਾਂ ਸਾਡੀ ਆਲ ਆਪਣੇ ਸੈਂਟਰਲ ਇਲੈਕਸ਼ਨ ਜਿਹੜੀ ਕਮਿਸ਼ਨ ਹੈ ਉਹਦੇ ਕੋਲ ਵੀ ਸ਼ਿਕਾਇਤਾਂ ਜਾਣਗੀਆਂ ਕਿ ਪੁਲਿਸ ਦੇ ਜਿਹੜੇ ਐਸਐਸਪੀ ਨੇ ਇਸ ਤਰ੍ਹਾਂ ਦੀਆਂ ਹਦਾਇਤਾਂ ਆਪਣੇ ਸਬਆਰਡੀਨੇਟਸ ਨੂੰ ਉਹਨਾਂ ਨੇ ਦਿੱਤੇ ਨੇ। ਇਹ ਸਾਰੇ ਐਕਸ਼ਨ ਲਏ ਜਾਣਗੇ, ਸਾਡੀ ਪਾਰਟੀ ਵੀ ਇਸ ਗੱਲ ਤੇ ਤਕੜੇ ਹੋ ਕੇ ਲੈ ਰਹੀ ਹੈ।